ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਆਪਾਂ ਸਮਾਣੇ ਤੋਂ ਪਟਿਆਲੇ ਜਾਂਦੇ ਹਾਂ, ਸਾਡਾ ਪਿੰਡ ਫਤਿਹਪੁਰ ਹੈ, ਅਸੀਂ ਜਦੋਂ ਦਿਨ 'ਚ ਤਾਂ ਚਲੋ ਬੰਦਾ ਬਚ ਬਚਾ ਕੇ ਚਲਾ ਜਾਂਦਾ, ਰਾਤ ਨੂੰ ਲਾਈਟਾਂ ਦੇ ਵਿੱਚ ਜਿਹੜੀ ਚਿੱਟੀ ਪੱਟੀ ਹੈ, ਕਈ ਦਰਖਤ ਜਿਹੜੇ ਨੇ ਉਹ ਚਿੱਟੀ ਪੱਟੀ ਤੱਕ ਆ ਗਏ ਨੇ, ਮੋਟਰਸਾਈਕਲ ਦੀ ਸਾਰੀ ਲਾਈਨ ਕਵਰ ਕਰ ਲਈ ਉਹਨੇ। ਹਾਲਾਂਕਿ ਸੜਕ ਤੋਂ ਥੱਲੇ 4 ਫੁੱਟ ਜਗ੍ਹਾ ਖਾਲੀ ਚਾਹੀਦੀ ਹੈ ਬਈ ਬਾਈ ਚਾਂਸ ਕਿਸੇ ਨੂੰ ਐਮਰਜੈਂਸੀ ਥੱਲੇ ਉਤਰਨਾ ਪੈ ਜੇ ਤਾਂ ਉਤਰ ਸਕੇ। ਤਾਂ ਚਿੱਟੀ ਲਾਈਨ ਤੱਕ ਮੋਟਰਸਾਈਕਲ ਨੂੰ ਚਿੱਟੀ ਲਾਈਨ ਤੋਂ ਬਾਹਰ ਚੱਲਣਾ ਪੈਂਦਾ। ਇਹ ਹਾਦਸਿਆਂ ਦਾ ਕਾਰਨ ਬਣਦਾ। ਮੈਂ ਰਾਤ ਬਹੁਤ ਮੁਸ਼ਕਲ ਬਚਿਆ ਲਾਈਟਾਂ ਦੇ ਵਿੱਚ। ਪਹਿਲਾਂ ਵੀ ਕਈ ਵਾਰੀ ਹਾਦਸੇ ਵਾਪਰ ਚੁੱਕੇ ਨੇ। ਪਿੱਛੇ ਜੇ ਗੁਰਨਾਮ ਸਿੰਘ ਢੈਂਠਲ ਨੇ ਵੀ ਇਹਦੀ ਵੀਡੀਓ ਚਲਾਈ ਸੀ, ਪਰ ਉਹਦਾ ਥੋੜ੍ਹਾ ਜਿਹਾ ਅਸਰ ਹੋਇਆ। ਬਲਡੋਜ਼ਰ ਨਾਲ ਮਿੱਟੀ ਪਿੱਛਾਂ ਧੱਕਤੀ ਥੋੜ੍ਹੀ ਥੋੜ੍ਹੀ, ਪਰ ਦਰਖਤ ਉੱਥੇ ਦੇ ਉੱਥੇ ਹੀ ਨੇ। ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਜਾ ਕੇ ਵੇਖ ਕੇ।
ਜੀ ਜੀ, ਕੀ ਮੰਗ ਕਰਦੇ ਹੋ?
ਮੰਗ ਕਰਨੇ ਵੀ ਇਹਨਾਂ ਨੂੰ ਖਾਲੀ ਕੀਤਾ ਜਾਵੇ, ਦਰਖਤ ਕਟਾਏ ਜਾਣ। PWD ਦਾ ਇਹ ਕੰਮ ਹੈ, ਉਹ ਪਿੱਛੇ ਇਹਨਾਂ ਨੂੰ ਦਰਖਤਾਂ ਨੂੰ ਕਟਾਣ, ਬੂਟੀ ਨੂੰ ਹਟਾਣ, ਜਿਹੜਾ ਕਿ ਲੋਕਾਂ ਦਾ ਬਚਾਅ ਹੋ ਸਕੇ। ਨਿਰਾ ਮੌਤ ਦਾ ਕਾਰਨ ਬਣਿਆ ਪਿਆ ਪਟਿਆਲਾ ਸਮਾਣਾ ਰੋਡ, ਖਾਸ ਕਰ ਮੋਟਰਸਾਈਕਲਾਂ ਸਕੂਟਰਾਂ ਲਈ।
ਧੰਨਵਾਦ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹ ਚਾਹੁੰਦੇ ਵੀ ਜਿਹੜੀ ਪਟਿਆਲਾ ਰੋਡ ਵਾਲੀ ਏ, ਇਹਦੇ ਤੇ ਬੂਟੀ ਚਿੱਟੀ ਪੱਟੀ ਨੂੰ ਵੀ ਪਾਰ ਕਰ ਗਈ ਏ। ਮੋਟਰਸਾਈਕਲ ਵਾਲਿਆਂ ਦਾ ਬਹੁਤ ਦਿੱਕਤ ਆਉਂਦੀ, ਰਾਤ ਨੂੰ ਕਈ ਹਾਦਸੇ ਹੋਏ ਨੇ ਉਹਦੇ ਤੇ ਵੀ। ਇਹ PWD ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਨੂੰ ਸਾਫ਼ ਕਰੇ। ਕੁਛ ਤੇ ਪਸ਼ੂਆਂ ਨੇ ਤੰਗ ਕੀਤਾ, ਕੁਛ ਇਹ ਦਰਖਤ ਚਿੱਟੀ ਪੱਟੀ ਤੋਂ ਵੀ ਅੱਗੇ ਆ ਗਿਆ।
ਧੰਨਵਾਦ ਜੀ। ਦੇਖ ਸਕਦੇ ਹੋ, ਪਿਛਲੇ ਕਈ ਦਿਨਾਂ ਤੋਂ ਸਾਡੇ ਕੋਲ ਫੋਨ ਆ ਰਹੇ ਸੀਗੇ ਕਿ ਪਟਿਆਲਾ ਰੋਡ ਦੇ ਉੱਤੇ ਜਿਹੜੀਆਂ ਟੂ ਵੀਲਰ ਵਾਲੀ ਲਾਈਨ ਹੈ, ਜਿਹਦੇ ਤੋਂ ਮੋਟਰਸਾਈਕਲ ਸਵਾਰ ਆਂਦੇ ਜਾਂ ਜਾਣ ਲਈ ਚਿੱਟੀ ਪੱਟੀ ਲਗਾਈ ਗਈ ਹੈ, ਦੇਖ ਸਕਦੇ ਹੋ ਉਸ ਪੱਟੀ ਦੇ ਉੱਤੇ ਕਿੰਨੀਆਂ ਕੰਡੇਦਾਰ ਝਾੜੀਆਂ ਨੇ, ਜਿਹਦੇ ਨਾਲ ਇੱਥੇ ਕੋਈ ਆ ਵੀ ਦੱਸਣਾ ਬਣਦਾ ਕਿ ਵੀ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਹੈ ਤੇ ਰਾਤ ਨੂੰ ਜਿਹੜੇ ਲੋਕ ਆਂਦੇ ਜਾਂ ਜਾਂਦੇ ਨੇ ਉਹਨਾਂ ਨੂੰ ਕਿੰਨਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੇਖ ਸਕਦੇ ਹੋ ਸੜਕਾਂ ਦੇ ਉੱਤੇ ਜੰਗਲੀ ਬੂਟੀ ਲੱਗੀ ਹੋਈ ਹੈ, ਜਿਹੜੀ ਕਿ ਵੀ ਮੋਟਰਸਾਈਕਲ ਸਵਾਰਾਂ ਦੇ ਮੂੰਹ ਦੇ ਉੱਤੇ ਲੱਗਦੀ ਹੈ। ਰਾਤ ਨੂੰ ਜਦੋਂ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ, ਦੇਖ ਸਕਦੇ ਹੋ ਕਿੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਦੇਖ ਸਕਦੇ ਹੋ ਵੱਡੀਆਂ ਵੱਡੀਆਂ ਜਿਹੜੀਆਂ ਝਾੜੀਆਂ ਨੇ, ਇਹ ਮੂੰਹ ਦੇ ਉੱਤੇ ਲੱਗਦੀਆਂ ਨੇ ਜਦੋਂ ਰਾਤ ਨੂੰ ਮੋਟਰਸਾਈਕਲ ਸਵਾਰ ਇਧਰੋਂ ਆਉਂਦੇ ਨੇ ਜਾਂ ਜਾਂਦੇ ਨੇ। ਦੂਰ ਦੂਰ ਤੱਕ ਦੇਖ ਸਕਦੇ ਹੋ ਸੜਕ ਦੇ ਉੱਤੇ ਤੱਕ ਟਾਹਣੀਆਂ ਆਈਆਂ ਪਈਆਂ ਨੇ, ਜਿਸ ਵੱਲ ਕੋਈ ਗੌਰ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੇ, ਇਸ ਵੱਲ ਕੋਈ ਧਿਆਨ ਨਹੀਂ ਦੇ ਰਹੇ। ਦੇਖ ਸਕਦੇ ਹੋ ਕਿੰਨਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਰਾਤ ਨੂੰ ਮੋਟਰਸਾਈਕਲ ਸਵਾਰ ਆਂਦੇ ਜੇ ਨੇ ਜਾਂਦੇ ਨੇ। ਤੁਹਾਨੂੰ ਹੋਰ ਵੀ ਦਿਖਾ ਦਿੰਦੇ ਹਾਂ, ਕੰਡੇਦਾਰ ਝਾੜੀਆਂ ਨੇ ਜਿਹੜੀਆਂ ਕਿ ਵੀ ਸੜਕ ਦੇ ਉੱਤੇ ਤੱਕ ਆਈਆਂ ਹੋਈਆਂ ਨੇ, ਜਿਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਦੇਖ ਸਕਦੇ ਹਾਂ ਦੋਵੇਂ ਸਾਈਡ ਦੇ ਉੱਤੇ ਕਿਵੇਂ ਟਾਹਣੀਆਂ ਨੇ, ਜੰਗਲੀ ਬੂਟੀ ਨੇ ਆਪਣੇ ਘਰ ਬਣਾਏ ਹੋਏ ਨੇ, ਜਿਸ ਵੱਲ ਪ੍ਰਸ਼ਾਸਨ ਨੂੰ ਚਾਹੀਦਾ ਇਸ ਵੱਲ ਧਿਆਨ ਦਿੱਤਾ ਜਾਵੇ। ਦੇਖ ਸਕਦੇ ਹੋ ਉਧਰਲੇ ਪਾਸੇ ਵੀ ਐਵੇਂ ਹੀ ਨੇ, ਝਾੜੀਆਂ ਬੂਟੀਆਂ ਸੜਕ ਤੱਕ ਆਈਆਂ ਪਈਆਂ ਨੇ। ਦੂਰ ਦੂਰ ਤੱਕ ਦੇਖ ਸਕਦੇ ਹੋ ਜਿਹੜੀਆਂ ਸੜਕ ਤੱਕ ਟਾਹਣੀਆਂ ਆਈਆਂ ਹੋਈਆਂ ਨੇ, ਇਹਨਾਂ ਦੀ ਛਟਾਈ ਕੀਤੀ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ, ਕਿਉਂਕਿ ਜਦੋਂ ਕਿਸੇ ਦੇ ਮੂੰਹ ਤੇ ਲੱਗਣਗੀਆਂ ਤਾਂ ਉਹ ਮੋਟਰਸਾਈਕਲ ਸਵਾਰ ਇੱਕੋ ਲਖਤ ਘਬਰਾ ਕੇ ਸੜਕ ਤੇ ਗਿਰ ਸਕਦਾ ਤੇ ਜਿਸ ਨਾਲ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਇਸ ਪਾਸੇ ਧਿਆਨ ਦਿੱਤਾ ਜਾਵੇ, ਜਿਸ ਵੱਲ ਬਹੁਤ ਹੀ ਜ਼ਿਆਦਾ ਲੋੜ ਹੈ। ਤੇ ਲੋਕਾਂ ਨੇ ਦੱਸਿਆ ਇੱਥੇ ਬੜਾ ਲੰਬਾ ਸਮਾਂ ਹੋ ਗਿਆ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਇਸ ਵੱਲ ਜਲਦੀ ਤੋਂ ਜਲਦੀ ਗੌਰ ਕੀਤਾ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ।